ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਸਾਹਿਬ ਰਾਮਗੜ੍ਹੀਆ ਹਾਂ ਤੇ ਆਪ ਚੱਲੇ ਸੀ ਸਕੂਲ। ਅੱਜ ਹੈਗਾ ਸਾਡਾ ਸੋਸ਼ੀਓਲੋਜੀ ਦਾ ਪੇਪਰ ਤੇ ਸਾਡੇ ਨਾਲ ਨੇ ਸਾਡਾ ਯਾਰ ਕਿਰਤ। ਹੋਰ ਵੀਰ ਜੀ, ਕੀ ਹਾਲ ਜੀ? ਗੁੱਡ ਗੁੱਡ ਕਹਿੰਦਾ। ਤੇ ਪੇਪਰ ਦਿੰਦੇ ਆ ਜਾ ਕੇ, ਮਿਲਦੇ ਤੁਹਾਨੂੰ ਪੇਪਰ ਤੋਂ ਬਾਅਦ। ਅੱਜ ਦਾ ਵਲੋਗ ਪੂਰਾ ਵੇਖਿਓ। ਤੇ ਪੇਪਰ ਕਿਹੜਾ, ਅੱਗੇ ਕਿਹੜਾ ਹੁੰਦਾ ਤੁਹਾਨੂੰ?
ਪੇਪਰ ਹੁੰਦਾ ਨਹੀਂ ਆ ਤੇ ਰੱਬ ਦੇ ਆਸਰੇ ਚੱਲੇ ਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ, ਸਲਾਮ ਅਲੈਕੁਮ, ਹਾਲੇਲੂਇਆ।
ਔਖੇ ਵਕਤ ਸਾਰੇ ਰੱਬ ਯਾਦ ਕਰਦੇ ਨੇ। ਮਿਲਦੇ ਤੁਹਾਨੂੰ ਸਕੂਲ ਜਾ ਕੇ। ਤੇ ਹੁਣ ਅਸੀਂ ਆ ਗਏ ਹਾਂ ਸਕੂਲ। ਸਾਨੂੰ ਮਿਲ ਗਿਆ ਸਾਡਾ ਅੱਜ ਜਸ਼ਨ। ਹੋਰ ਵੀ ਕੀ ਹਾਲ ਹੈ?
ਵਧੀਆ, ਬਸ ਪੇਪਰ ਦਾ ਭਾਈ ਟੈਨਸ਼ਨ ਹੈਗਾ ਥੋੜ੍ਹਾ ਬਹੁਤਾ।
ਪੇਪਰ ਦਾ ਕੌਣ ਪੜ੍ਹਦਾ ਹੁੰਦਾ? ਪੇਪਰ ਦੀ ਟੈਨਸ਼ਨ ਹੁੰਦੀ ਹੈ ਸਾਰਿਆਂ ਨੂੰ, ਪੇਪਰ ਦੀ ਟੈਨਸ਼ਨ ਹੈਗੀ ਆ, ਪਰ ਪੇਪਰ ਫੇਰ ਹੋਣੇ ਸਾਰਿਆਂ ਦੇ, ਪਤਾ ਨਹੀਂ ਕਿਵੇਂ ਹੋਣੇ ਆ, ਹੋ ਜਾਣੇ
ਭਾਈ। ਆਪਣੇ ਵੱਲੋਂ ਬਣਾ ਬਣੂ ਕੇ ਗੱਲਾਂ ਲਿਖਣੀਆਂ ਆਪਾਂ।
ਆਹ, ਆਪਣੇ ਵੱਲੋਂ ਭੋਰਨੀਆਂ ਹੀ ਆ ਇਹਨਾਂ ਨੂੰ, ਆਪਾਂ ਵੀ ਉਹੀ ਕਰਨੀਆਂ।
ਆ ਲੈਜੈਂਡ ਬੰਦੇ ਹੁੰਦੇ ਆਪਾਂ, ਆਪ ਬਣਾਉਂਦੇ।
ਹੋਰ ਵੀਰ ਜੀ, ਪੇਪਰ ਬਾਰੇ ਕੁਛ?
ਇਹ ਤਾਂ ਲੱਗਦੇ ਆਈ ਇੱਥੇ ਆ।
ਇਹ ਰੱਬ ਦੇ ਭਰੋਸੇ ਆਏ ਹੋਏ ਆ। ਸਾਡਾ ਪੇਪਰ ਹੋ ਗਿਆ ਵਾ ਖਤਮ ਤੇ ਅਸੀਂ ਚੱਲੇ ਆਂ ਘਰ। ਤੇ ਸਾਡਾ ਯਾਰ ਸਾਡੇ ਨਾਲ ਆ। ਵੀਰ, ਪੇਪਰ ਕਿੱਦਾਂ ਦਾ ਹੋਇਆ?
All good.
ਵਧੀਆ ਆਇਆ ਕਹਿੰਦਾ। ਤੇ ਘਰੇ ਜਾ ਕੇ ਮਿਲਦੇ ਆ ਤੁਹਾਨੂੰ, ਜਾਂ ਮਿਲਦੇ ਸ਼ਾਮ ਨੂੰ, ਸ਼ਾਮ ਨੂੰ ਹੀ ਮਿਲਦੇ ਆ। ਹੁਣ ਚੱਲੇ ਆ ਕੁਲਚਾ ਖਾਣ ਤੇ ਸ਼ਾਮ ਦੀ ਵੇਟ ਨਹੀਂ ਕੀਤੀ ਇਹਨੇ ਤੇ ਹੁਣੇ ਆ ਗਿਆ, ਕਹਿੰਦਾ ਚੱਲ ਕੁਲਚਾ ਖਾਣ ਚੱਲੀਏ। ਤੇ ਕੁਲਚਾ ਖਾਣੇ ਤੇ ਮਿਲਦੇ ਆ ਤੁਹਾਨੂੰ ਫਿਰ। ਤੇ ਹੁਣ ਅਸੀਂ ਆਏ ਆਂ ਆਪਣੇ ਯਾਰ ਬੱਬਾ ਘਰ ਤੇ ਆਪਾਂ ਕਿਹਾ ਉਹਨੂੰ ਵੀ ਲੈ ਜਾਈਏ ਨਾਲ ਕੁਲਚਾ ਖਾਣ, ਕੱਲੇ ਕੱਲੇ ਸਵਾਦ ਨਹੀਂ ਆਉਂਦਾ। ਤੇ ਹੁਣ ਆਹ ਸਾਡਾ ਯਾਰ ਸਾਡਾ ਆ ਗਿਆ। ਹੋਰ ਭਾਈ, ਕੀ ਹਾਲ ਚਾਲ ਜੀ? ਤੇ ਆ ਜਾਓ ਵੀਰ ਜੀ, ਬਹੋ ਫਿਰ।
ਬਹਿਣਾ ਪੈਣਾ ਵੀਰ ਜੀ।
ਬਹਿਣਾ ਪੈਣਾ। ਹਾਂਜੀ, ਤੇ ਹੁਣ ਅਸੀਂ ਚੱਲੇ ਆਂ ਖਾਣ, ਮਿਲਦੇ ਆ ਤੁਹਾਨੂੰ ਕੁਲਚਾ ਖਾਣ, ਕੁਲਚਾ ਪੁਆਇੰਟ।
ਭਾਈ, ਤੁਹਾਡੇ ਕੋਲ ਚੈਨ ਨਹੀਂ ਬੈਠਾ ਜਾਂਦਾ।
ਕੁਲਚਾ ਬੜਾ ਵਧੀਆ, ਇੱਕ ਵਾਰੀ ਖਾ ਕੇ ਵੇਖਿਓ। ਮਿਲਦੇ ਤੁਹਾਨੂੰ ਥੋੜ੍ਹੀ ਦੇਰ ਤੱਕ। ਹੁਣ ਅਸੀਂ ਕੁਲਚਾ ਖਾ ਲਿਆ ਤੇ ਚੱਲੇ ਆਂ ਘਰ ਨੂੰ। ਮਿਲਦੇ ਤੁਹਾਨੂੰ ਸ਼ਾਮ ਨੂੰ ਫਿਰ। ਓਕੇ। ਤੇ ਹੁਣ ਅਸੀਂ ਆਏ ਆਂ ਕੋਠੇ ਆਪਣੇ, ਤੇ ਕੋਠੇ ਚੱਲ ਰਹੀ ਆ ਹਵਾ, ਗੁੱਡੀਆਂ ਗੁੱਡੀਆਂ ਵੀ ਉੱਡਣ ਡੀਆਂ ਥੋੜ੍ਹੀਆਂ ਥੋੜ੍ਹੀਆਂ। ਤੇ ਸਾਡੇ ਨਾਲ ਸਾਡਾ ਯਾਰ ਜਸ਼ਨ, ਸਾਡੇ ਨਾਲ ਹੀ, ਸਾਡੇ ਨਾਲ ਹੀ ਰਹਿੰਦਾ ਆ।
ਸਾਰਿਆਂ ਨੂੰ।
ਤੇ ਸਾਡਾ ਇੱਕ ਹੋਰ ਯਾਰ ਸੀ, ਉਹ ਚਲ ਗਿਆ ਬਾਹਰ। ਉਹ ਯਾਦ ਕਰੀਦਾ, ਹੁਣ ਕੀ ਕਰੀਏ, ਮਿਲਣਾ ਤੇ ਹੈ ਨਹੀਂ ਉਹਨੇ।
ਉਹ ਜਦੋਂ ਬੰਦਾ ਲਾਗੇ ਹੁੰਦਾ, ਚੇਤਾ ਨਹੀਂ ਆਉਂਦਾ, ਜਦੋਂ ਦੂਰ ਚੱਲ ਜਾਂਦਾ ਭਾਜੀ, ਉਦੋਂ ਹੀ ਯਾਦ ਆਉਂਦੀ ਆ।
ਆਹੋ, ਚਲੋ ਕੋਈ ਨਹੀਂ।
ਬੰਦਾ ਬੜਾ ਗੁੱਡ ਹੈਗਾ ਸੀ ਉਹ।
ਹਾਂ, ਬੰਦਾ ਗੁੱਡ ਸੀ। ਕੋਈ ਨਹੀਂ, ਮਿਲਦੇ ਉਹਨੂੰ ਫਿਰ। ਤੇ ਗੁੱਡੀਆਂ ਵੇਖੋ ਉੱਡਣ ਡੀਆਂ ਵਧੀਆ ਵਧੀਆ, ਉਹ ਪੇਚੇ ਲੱਗਣ ਦੇ ਨੇ ਉਹ ਦੂਰ। ਤੇ ਹੁਣ ਸਾਡੀ ਵੀ ਗੁੱਡੀ ਉੱਡ ਚੁੱਕੀ ਹੋਈ ਆ ਤੇ ਗੁੱਡੀ ਥੋੜ੍ਹੀ ਖਰਾਬ ਕਰਨ ਡਈ ਆ।
ਕੰਮ ਥੋੜ੍ਹੀ ਨਹੀਂ, ਬਹੁਤ ਹੀ ਖਰਾਬ ਆ ਭਾਜੀ ਕੰਮ।
ਸਾਰੀ ਜ਼ਿਆਦਾ ਹੀ ਕੁਛ। ਕੋਈ ਨਹੀਂ। ਤੇ ਗੁੱਡੀ ਗੁੱਡੀ ਉਡਾ ਕੇ ਫਿਰ ਮਿਲਦੇ ਹਾਂ ਥੋੜ੍ਹੀ ਫੇਰ ਦੇਰ ਤੱਕ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂ, ਉਹ ਪੈ ਗਿਆ ਪੇਚਾ, ਕੰਮ ਖਤਰੇ ਵਾਲਾ ਈ ਏ। ਓਹੋ, ਗੁੱਡਾ ਹੀ ਧੋਖਾ ਦੇ ਗਿਆ। ਉਹ ਗੁੱਡਾ ਮੈਨੂੰ ਸਮਝ ਨਹੀਂ ਆਇਆ, ਆਪਾਂ ਵੱਢਿਆ ਕਿ ਕਿਸੇ ਹੋਰ ਨੇ?
ਆਪਾਂ ਹੀ ਵੱਢਿਆ।
ਓ ਜਾਂਦਾ ਈ।
ਓ ਜਾਂਦਾ ਈ। ਇੱਕ ਬੋ ਕਰਤਾ, ਉਹ ਵੀ ਤੁੱਕੇ ਨਾਲ ਬੋ ਹੋ ਗਿਆ। ਤੇ ਹੁਣ ਅਸੀਂ ਉਡਾ ਰਹੇ ਆਂ ਆਪਣਾ ਗੁੱਡਾ। ਫੜ, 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 ਫੜ। ਉਹ ਲੈ।
ਇਹ ਪੈ ਗਿਆ ਇੱਕ ਹੋਰ ਪੇਚਾ। ਵੇਖਦੇ ਕੀ ਬਣਦਾ। ਉਹ ਬਚਾਅ ਹੋ ਗਿਆ, ਚਲੋ।
ਪੈ ਚੱਲਿਆ ਵਾ, ਹੁਣ ਥੱਲੇ ਖਿੱਚਣਾ ਨਹੀਂ ਪਤਾ।
ਵੇਖ ਲੈਂਦੇ ਆ।
ਉਹ ਲੈ। ਉਹ ਹਵਾ।
ਕੰਮ ਖਰਾਬ ਹੋ ਗਿਆ। ਇਹ ਪੈ ਗਿਆ ਪੇਚਾ, ਫਿਰ ਫਸ ਗਏ ਸਿੰਘ। ਉਹ ਜਾਂਦਾ ਈ, ਉਹ ਇਹ ਤਾਂ ਆਪਣਾ ਗਿਆ।
ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸਾਡਾ ਪਹਿਲਾ ਗੁੱਡਾ ਬੋ ਹੋ ਗਿਆ ਸੀ ਤੇ ਧੱਕੇ ਨਾਲ ਹੀ ਹੋਇਆ, ਵੇਖਿਆ ਨਹੀਂ, ਧਿਆਨ ਨਹੀਂ ਪਿਆ। ਹੁਣ ਦੂਜਾ ਗੁੱਡਾ ਉਡਾਇਆ ਆਪਾਂ ਤੇ ਪੇਚਾ ਲਾਵਾਂਗੇ ਫੇਰ। ਆਹ ਵੀਰ ਉਡਾ ਰਿਹਾ ਵਾ, ਤਾਂ ਚੱਕ। ਤੇ ਜਿਵੇਂ ਕਿ ਤੁਹਾਨੂੰ ਭਾਜੀ ਪਤਾ ਸੀ ਕਿ ਆਪਾਂ ਗੁੱਡਾ ਉਡਾਇਆ ਸੀ ਹਲੇ, ਤੇ ਵੀਰ ਨੇ ਗੁੱਡੇ ਗਲਤੀ ਨਾਲ ਗੁੱਡਾ ਉੱਥੇ ਅੜ ਗਿਆ ਵਾ ਹਵਾ ਬੰਦ ਹੋਣ ਕਾਰਨ।
ਉੱਤੋਂ ਬੱਚਾ ਤੋੜ ਕੇ ਲੈ ਗਿਆ।
ਬੱਚੇ ਹੁਣ ਬੱਚੇ ਕਾਠੀਆਂ ਪਾ ਰਹੇ ਤੇ ਉੱਤੋਂ ਉੱਥੇ ਹੀ ਅੜ ਗਿਆ।
ਬੱਚੇ ਕਾਠੀਆਂ ਪਾਉਂਦੇ ਪਏ ਸੀਗੇ।
ਕਹਿੰਦੇ ਚੱਲ ਚੰਗਾ ਹੈ, ਗੁੱਡਾ ਤੇ ਅੜ ਗਿਆ ਹੁਣ। ਹੁਣ ਤੋੜ ਲਿਆ ਉਹਨਾਂ ਨੇ ਤੇ
ਆਪਾਂ ਵੀ ਕਹਿ ਤਾ।
ਚਲੋ ਵੀਰ, ਹੁਣ ਗੱਟੂ ਕਰੀਏ ਤੇ ਚੱਲੀਏ ਥੱਲੇ ਫਿਰ। ਮਿਲਦੇ ਤੁਹਾਨੂੰ ਫਿਰ ਅਗਲੇ ਵਲੋਗ 'ਚ। ਚੰਗਾ, ਓਕੇ। ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਤੇ ਸ਼ੇਅਰ ਕਰਨਾ ਨਾ ਭੁੱਲਣਾ। Okay, bye.